ਵਜਨ ਘਟਾਉਣ ਲਈ ਕਾਫੀ ਸਾਰੀਆਂ ਚੀਜ਼ਾਂ ਆਪਾਂ ਦੱਸਦੇ ਰਹਿੰਦੇ ਹਾਂ, ਜਿਵੇਂ ਮੈਂ ਵੀ ਆਪਣਾ ਵਜਨ ਘਟਾਇਆ ਬਾਰਾਂ ਪੰਦਰਾਂ ਕਿਲੋ ਘੱਟੋ ਘੱਟ। ਪਹਿਲਾਂ ਵਾਲੀ ਤੁਸੀਂ ਮੇਰੀ ਫੋਟੋ ਆ ਜਿਹੜੀ ਉਹ ਦੇਖ ਸਕਦੇ ਆ, ਹਨਾ। ਤੇ ਕਾਫੀ ਲੋਕਾਂ ਦੇ ਇਹ ਕਮੈਂਟ ਹੁੰਦੇ ਸੀ ਵੀ ਜੀ ਤੁਹਾਨੂੰ ਤਾਂ ਥਾਇਰਾਇਡ ਆ, ਵੀ ਸਾਡੇ ਤੇ ਤਾਂ ਤੁਹਾਡੇ ਵਾਲੇ ਕਾੜੇ ਆ ਜਿਹੜੇ ਉਹ ਕੰਮ ਨਹੀਂ ਕਰਦੇ, ਜਿਹੜੀਆਂ ਚੀਜ਼ਾਂ ਤੁਸੀਂ ਦੱਸਦੇ ਆ, ਕਿਉਂਕਿ ਸਾਡਾ ਵਜਨ ਆ ਜਿਹੜਾ ਉਹ ਥਾਇਰਾਇਡ ਕਰਕੇ ਵੱਧ ਰਿਹਾ। ਤੇ ਅੱਜ ਮੈਂ ਤੁਹਾਨੂੰ ਥਾਇਰਾਇਡ ਜਿਨ੍ਹਾਂ ਨੂੰ ਵੀ ਹੈਗਾ, ਉਹਦੇ ਕਰਕੇ ਜਿਨ੍ਹਾਂ ਦਾ ਵੀ ਵਜਨ ਵਧਿਆ, ਤੇ ਉਹਦਾ ਮੈਂ ਅੱਜ ਹੱਲ ਦੱਸਣ ਲੱਗੀ ਆ। ਬੇਸ਼ੱਕ ਤੁਹਾਨੂੰ ਇਹ ਬਿਮਾਰੀ, ਚਲੋ ਬਿਮਾਰੀ ਨਹੀਂ ਹੈਗੀ ਥਾਇਰਾਇਡ, ਇਹ ਸਿਰਫ ਇੱਕ ਗਲੇ ਦੇ ਵਿੱਚ ਗਲੈਂਡ ਹੁੰਦਾ ਜਿਹਨੂੰ ਕਿ ਆਪਾਂ ਸਟਰੋਂਗ ਰੱਖਣਾ ਹੁੰਦਾ। ਪਰ ਫਿਰ ਵੀ ਕਹਿੰਦੇ ਅੱਠ ਕਰੋੜ ਜਿਹੜੇ ਲੋਕ ਹੈਗੇ ਉਹ ਥਾਇਰਾਇਡ ਦੀ ਗੋਲੀ ਲੈ ਰਹੇ ਹੈਗੇ ਆ, ਕੋਈ ਪੱਚੀ ਗ੍ਰਾਮ, ਕੋਈ ਪੰਜਾਹ ਗ੍ਰਾਮ, ਤੇ ਇਹ ਹੈਗੀ ਜੀ ਪਝੱਤਰ ਗ੍ਰਾਮ। ਤੇ ਹੁਣ ਜਿਹੜਾ ਥਾਇਰਾਇਡ ਆ ਮੈਂ ਤੁਹਾਨੂੰ ਦੱਸਦੀ, ਨੇੜਿਓਂ ਦੇਖ ਲਓ ਤੁਸੀਂ, ਥਾਇਰਾਇਡ ਆ ਜਿਹੜਾ ਉਹ ਮੇਰੇ ਹਸਬੈਂਡ ਨੂੰ ਆ ਤੇ ਕਾਫੀ ਟਾਈਮ ਤੋਂ ਆ, ਤੇ ਵਿੱਚ ਮੈਂ ਉਹਨਾਂ ਦੀ ਇਹ ਵੀਡੀਓ ਵੀ ਲਗਾ ਰਹੀ ਆ, ਹਨਾ, ਫੋਟੋ ਤੁਸੀਂ ਦੇਖੀ ਹੋਊਗੀ। ਕਿਉਂਕਿ ਥਾਇਰਾਇਡ ਹੁੰਦਾ ਦੋ ਤਰ੍ਹਾਂ ਦਾ, ਇੱਕ ਤਾਂ ਬੰਦੇ ਨੂੰ ਪਤਲਾ ਕਰਦਾ ਤੇ ਇੱਕ ਬੰਦੇ ਨੂੰ ਮੋਟਾ ਕਰਦਾ। ਮੇਰੇ ਹਸਬੈਂਡ ਨੂੰ ਨਾ ਹੀ ਪਤਲਾ ਕੀਤਾ ਤੇ ਨਾ ਹੀ ਉਹਨਾਂ ਨੂੰ ਮੋਟਾ ਕੀਤਾ, ਕਿਉਂਕਿ ਉਹ ਨਾਲ ਦੇਸੀ ਦਵਾਈ ਲੈ ਰਹੇ ਸੀ। ਤੇ ਹੁਣ ਉਹ ਦੇਸੀ ਦਵਾਈ ਕਿਹੜੀ ਆ ਵੀ ਆਹ ਗੋਲੀ ਤੋਂ ਛੁਟਕਾਰਾ ਵੀ ਮਿਲ ਜਾਂਦਾ, ਵੀ ਇਦਾਂ ਦੀ ਦੇਸੀ ਦਵਾਈ ਆ, ਹਨਾ। ਉਹ ਛੇ ਸੌ ਬਾਹਠ ਆ ਇਹਨਾਂ ਨੂੰ ਜਿਹੜਾ ਥਾਇਰਾਇਡ ਆ। ਬੇਸ਼ੱਕ ਤੁਸੀਂ ਰਿਪੋਰਟ ਵੀ ਚੈੱਕ ਕਰ ਸਕਦੇ ਹੋ, ਜੋ ਤੁਸੀਂ ਕਹੋ ਤਾਂ ਮੈਂ ਫੋਟੋ ਪਾ ਦੂੰਗੀ, ਹਨਾ। ਤਾਂ ਇਹਦੇ ਲਈ ਆਪਾਂ ਘਰੇ ਵੀ ਕੁਝ ਚੀਜ਼ਾਂ ਜਿਹੜੀਆਂ ਕਰਨੀਆਂ ਹੁੰਦੀਆਂ, ਇੱਕ ਤਾਂ ਇਹਦੇ ਲਈ ਕਾੜਾ ਪੀਣਾ ਹੁੰਦਾ, ਉਹ ਕਾੜਾ ਮੈਂ ਤੁਹਾਨੂੰ ਨੈਕਸਟ ਵੀਡੀਓ 'ਚ ਦੱਸੂੰਗੀ ਕਿਉਂਕਿ ਉਹਦਾ ਅੱਜ ਥੋੜਾ ਸਮਾਨ ਖਤਮ ਹੋਇਆ ਪਿਆ ਸੀ। ਪਰ ਇੱਕ ਦਵਾਈ ਹੈ ਜਿਹੜੀ ਸਾਡੀ ਰੈਗੂਲਰ ਚੱਲਦੀ ਰਹਿੰਦੀ ਹੈ ਘਰੇ, ਤੇ ਉਹ ਤੁਸੀਂ ਵੀ ਆਪਦੇ ਘਰੇ ਬਣਾ ਕੇ ਰੱਖਣੀ ਆ ਤੇ ਕਦੇ ਵੀ ਉਹਨੂੰ ਖਤਮ ਨਹੀਂ ਹੋਣ ਦੇਣਾ। ਮਤਲਬ ਬੇਸ਼ੱਕ ਤੁਹਾਡੀ ਗੋਲੀ ਚੱਲਦੀ ਰਵੇ, ਦਵਾਈ ਤੁਹਾਡੀ ਚੱਲਦੀ ਰਵੇ, ਪਰ ਤੁਹਾਡਾ ਭਾਰ ਨਹੀਂ ਵਧੂਗਾ, ਵਜਨ ਨਹੀਂ ਤੁਹਾਡਾ ਵਧੂਗਾ, ਵਜਨ ਜਿਹੜਾ ਤੁਹਾਡਾ ਕੰਟਰੋਲ 'ਚ ਰਹੇਗਾ। ਤੇ ਇਹ ਜਿਹੜੀ ਦਵਾਈ ਆ, ਬੇਸ਼ੱਕ ਥਾਇਰਾਇਡ ਆ ਜਿਹੜਾ ਉਹ ਜੈਂਟਸ ਨੂੰ ਆ, ਬੇਸ਼ੱਕ ਲੇਡੀਜ਼ ਨੂੰ ਆ, ਉਹ ਦੋਨੋਂ ਲੈ ਸਕਦੇ ਆ, ਕਿਉਂਕਿ ਗਲੇ ਦਾ ਇੱਕ ਗਲੈਂਡ ਹੁੰਦਾ ਆਪਣਾ, ਉਹਨੂੰ ਆਪਾਂ ਸਟਰੋਂਗ ਕਰਨਾ ਹੁੰਦਾ, ਠੀਕ ਹੈ। ਵੀ ਇਹਦੇ ਨਾਲ ਜਿਵੇਂ ਹੋਰ ਕਾਫੀ ਚੀਜ਼ਾਂ ਹੋ ਜਾਂਦੀਆਂ, ਆਪਣਾ ਪੇਟ ਵਧਣ ਲੱਗ ਜਾਂਦਾ, ਵਾਲ ਝੜਨ ਲੱਗ ਜਾਂਦੇ ਆ, ਸਰੀਰ 'ਤੇ ਖੁਸ਼ਕੀ ਰਹਿਣ ਲੱਗ ਜਾਂਦੀ ਹੈ ਨਾ ਥਾਇਰਾਇਡ ਨਾਲ ਜਿਨ੍ਹਾਂ ਨੂੰ ਹੈਗਾ, ਜਿਹੜੇ ਗੋਲੀ ਲੈਂਦੇ ਆ ਹਨਾ ਖਾਲੀ ਪੇਟ ਵਾਲੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈਗਾ। ਤੇ ਹੁਣ ਆ ਜਿਹੜਾ ਮੈਂ ਤੁਹਾਨੂੰ ਦੱਸਦੀ ਹੈਗੀ ਆ ਵੀ ਤੁਸੀਂ ਕੀ ਕਰਨਾ, ਇੱਧਰ ਆ ਜਾਓ। ਜਿਨ੍ਹਾਂ ਨੂੰ ਥਾਇਰਾਇਡ ਹੁੰਦਾ, ਕਾਲੀ ਮਿਰਚ ਆ ਜਿਹੜੀ ਉਹਨਾਂ ਦੀ ਦਵਾਈ ਆ, ਬਹੁਤ ਵਧੀਆ ਦਵਾਈ ਹੈ, ਤੇ ਕਾਲੀ ਮਿਰਚ ਉਹਨਾਂ ਨੂੰ ਖਾਣੀ ਖਾਂਦੇ ਹੀ ਰਹਿਣਾ ਚਾਹੀਦਾ, ਠੀਕ ਹੈ। ਤੇ ਇਹ ਦਵਾਈ ਨੂੰ ਤੁਸੀਂ ਕਿਵੇਂ ਬਣਾਉਣਾ, ਇਹ ਜਿਹੜਾ ਮੈਂ ਤੁਹਾਨੂੰ ਦੱਸਣ ਲੱਗੀ ਹੈਗੀ ਆ। ਇੱਦਾਂ ਕੁੰਡਾ ਘੋਟਾ ਸਭ ਦੇ ਹੀ ਘਰੇ ਹੈਗਾ, ਕੁੰਡਾ ਘੋਟਾ ਜਿਹੜਾ ਤੁਸੀਂ ਲੈਣਾ, ਇਹਦੇ ਵਿੱਚ ਤੁਸੀਂ ਕਾਲੀਆਂ ਮਿਰਚਾਂ ਪਾਉਣੀਆਂ, ਕਾਲੀਆਂ ਮਿਰਚਾਂ ਇੰਨੀਆਂ ਸਾਰੀਆਂ ਪਾ ਲਓ, ਠੀਕ ਹੈ। ਇੱਦਾਂ ਬਾਰਾਂ ਤੋਂ ਪੰਦਰਾਂ ਕਾਲੀਆਂ ਮਿਰਚਾਂ ਲੈਣੀਆਂ ਹੈਗੀਆਂ, ਠੀਕ ਹੈ। ਨਮਕ ਆ ਜਿਹੜਾ ਥਾਇਰਾਇਡ ਵਾਲਿਆਂ ਨੇ ਉਹ ਬਹੁਤ ਘੱਟ ਖਾਣਾ ਹੁੰਦਾ, ਜਿਹਨੂੰ ਥਾਇਰਾਇਡ ਆ ਉਹ ਨਮਕ ਬਿਲਕੁਲ ਘੱਟ ਖਾਓ, ਠੀਕ ਹੈ, ਵੀ ਜਿੰਨਾ ਕੁ ਜਮਾਂ ਹੀ ਨਹੀਂ ਸਰਦਾ ਓਨਾ ਕੁ ਤੁਸੀਂ ਪਾ ਲਓ। ਮਿਰਚ ਜਿੰਨੀ ਹੋ ਸਕੇ ਕਾਲੀ ਖਾਣੀ ਆ, ਇਹ ਤਾਂ ਹਰੀ ਜੇ ਤੁਸੀਂ ਚਾਹੋ ਤਾਂ ਮਾੜੀ ਜਿਹੀ ਇੱਕ ਅੱਧੀ ਜਿਵੇਂ ਟੇਸਟ ਵਜੋਂ ਆ ਜਿਹੜੀ ਉਹ ਪਾ ਸਕਦੇ ਆ। ਤੇ ਇਹ ਹੈਗਾ ਜੀ ਧਨੀਆ। ਧਨੀਆ ਦਵਾਈ ਹੈ ਥਾਇਰਾਇਡ ਦੀ, ਤੇ ਜਿਹੜੀ ਕਿ ਵਜਨ ਨਹੀਂ ਵਧਣ ਦਿੰਦੀ ਤੇ ਆਪਣੇ ਥਾਇਰਾਇਡ ਨੂੰ ਵੀ ਕੰਟਰੋਲ ਰੱਖਦੀ ਹੈ। ਇਹ ਚਟਨੀ ਬਣਾ ਕੇ ਤੁਸੀਂ ਘਰੇ ਰੱਖਣੀ ਆ ਤੇ ਹਮੇਸ਼ਾ ਖਾਣੀ ਆ, ਮਤਲਬ ਇਹਦੇ ਵਿੱਚ ਨਾਂਗਾ ਨਹੀਂ ਪਾਉਂਦਾ ਪਾਉਣਾ। ਜੈਂਟਸ ਵੀ ਇਹਨੂੰ ਖਾ ਸਕਦੇ ਆ। ਹੁਣ ਕਈ ਕਹਿ ਦਿੰਦੇ ਜੀ ਜੈਂਟਸ ਧਨੀਆ ਨਹੀਂ ਖਾ ਸਕਦੇ, ਕਿਸੇ ਵੀ ਡਾਕਟਰ ਦੀ ਤੁਸੀਂ ਰਾਏ ਲੈ ਲਓ, ਜੈਂਟਸ ਆ ਜਿਹੜੇ, ਜੈਂਟਸ ਵੀ ਇਹ ਜਿਹੜੀ ਦਵਾਈ ਆ ਉਹ ਖਾ ਸਕਦੇ ਆ, ਇਹਦੇ ਨਾਲ ਕੁਛ ਵੀ ਨਹੀਂ ਹੁੰਦਾ। ਇਹ ਦੇਖੋ, ਬਸ ਘਰੇ ਊਂ ਵੀ ਆਪਾਂ ਚਟਨੀ ਬਣਾਉਣੀ ਆ ਹਨਾ, ਘਰੇ ਵੈਸੇ ਵੀ ਆਪਾਂ ਚਟਨੀ ਕਰਦੇ ਹੀ ਆ, ਤੇ ਇਹ ਚਟਨੀ ਆ ਜਿਹੜੀ ਉਹ ਤੁਹਾਡੇ ਘਰੋਂ ਕਦੇ ਵੀ ਖਤਮ ਨਹੀਂ ਹੋਣੀ ਚਾਹੀਦੀ। ਇਹ ਚਟਨੀ ਤੁਹਾਡੇ ਘਰੇ ਹਮੇਸ਼ਾ ਬਣੀ ਰਹਿਣੀ ਚਾਹੀਦੀ ਆ, ਜੇ ਤੁਸੀਂ ਚਾਹੁੰਦੇ ਆ ਵੀ ਸਾਡਾ ਭਾਰ ਆ ਜਿਹੜਾ ਉਹ ਕੰਟਰੋਲ ਰਵੇ। ਇਹ ਕਦੋਂ ਖਾਣੀ ਆ? ਜਦੋਂ ਵੀ ਤੁਸੀਂ ਰੋਟੀ ਖਾਓ ਉਦੋਂ ਤੁਸੀਂ ਨਾਲ ਆ ਜਿਹੜੀ ਥੋੜ੍ਹੀ ਜਿਹੀ ਖਾ ਸਕਦੇ ਆ। ਇੱਦਾਂ ਹੁੰਦਾ ਨਾ ਵੀ ਕਹਿੰਦੇ ਵੀ ਚਟਨੀ ਆਪਾਂ ਹਮੇਸ਼ਾ ਨਹੀਂ ਖਾ ਸਕਦੇ, ਵੀ ਜਦੋਂ ਨਮਕ ਮਿਰਚ ਸਬਜ਼ੀ 'ਚ ਘੱਟ ਹੁੰਦਾ ਨਾ ਉਦੋਂ ਹੀ ਖਾਂਦੇ ਆ। ਪਰ ਇਹ ਸਬਜ਼ੀ ਤੁਸੀਂ ਦਹੀਂ ਨਾਲ ਖਾਓ, ਪਰੌਂਠੇ 'ਤੇ ਰੱਖ ਕੇ ਖਾਓ, ਤੁਸੀਂ ਰੋਟੀ ਖਾ ਰਹੇ ਹੋ ਉਹਦੇ ਨਾਲ ਖਾਓ, ਪਰ ਜ਼ਰੂਰ ਖਾਓ ਜਿਨ੍ਹਾਂ ਨੂੰ ਵੀ ਥਾਇਰਾਇਡ ਆ ਤੇ ਜਿਹੜੇ ਵੀ ਆਪਦਾ ਭਾਰ ਆ ਜਿਹੜਾ ਉਹ ਕੰਟਰੋਲ ਕਰਨਾ ਚਾਹੁੰਦੇ ਆ। ਵੀਡੀਓ ਜਾਣਕਾਰੀ ਵਾਲੀ ਆ, ਜਾਣਕਾਰੀ ਵੀ ਬਿਲਕੁਲ ਮੁਫਤ 'ਚ ਤੁਸੀਂ ਇਹ ਚੀਜ਼ਾਂ ਜਿਹੜੀਆਂ ਉਹ ਕਰ ਸਕਦੇ ਆ ਤੇ ਕੋਈ ਤੁਹਾਡੇ ਪੈਸੇ ਨਹੀਂ ਖਰਚ ਹੋਣੇ, ਕਿਉਂਕਿ ਇਹਦਾ ਹੱਲ ਆਪਣੀ ਰਸੋਈ 'ਚ ਹੀ ਆ। ਜਾਣਕਾਰੀ ਵਾਲੀ ਵੀਡੀਓ ਆ, ਸਾਰਿਆਂ ਦੇ ਕੰਮ ਦੀ ਆ। ਪੁੰਨ ਅਰਥੀ ਜਿਹੜਾ ਇਹਨੂੰ ਸ਼ੇਅਰ ਕਰ ਦਿਓ ਵੀ ਸਾਰਿਆਂ ਦਾ ਜਿਹੜਾ ਉਹ ਭਲਾ ਹੋ ਸਕੇ ਤੇ ਤੁਹਾਡਾ ਵਜਨ ਕੰਟਰੋਲ ਰਹੂਗਾ। ਬੇਸ਼ੱਕ ਤੁਹਾਨੂੰ ਥਾਇਰਾਇਡ ਆ, ਕਿਉਂਕਿ ਜਿਹਦੇ ਘਰੇ ਹੁੰਦਾ ਨਾ ਇਹ ਥਾਇਰਾਇਡ ਹੈਗਾ ਜਿਹੜਾ, ਇਹ ਇਹਦਾ ਦੁੱਖ ਵੀ ਬਹੁਤ ਆ ਜਿਨ੍ਹਾਂ ਨੂੰ ਹੈਗਾ ਹਨਾ, ਵੀ ਚਲੋ ਔ ਔਖੀ ਚੀਜ਼ ਆ ਇਹ ਵੀ, ਪਰਮਾਤਮਾ ਕਰੇ ਵੀ ਕਿਸੇ ਨੂੰ ਇਹ ਹੋਵੇ ਨਾ, ਪਰ ਜਿਹਨੂੰ ਵੀ ਇਹ ਹੈਗਾ ਮੈਂ ਕਹਿੰਦੀ ਹਾਂ ਵੀ ਉਹਦਾ ਕੰਟਰੋਲ ਰਵੇ, ਠੀਕ ਰਵੇ, ਠੀਕ ਹੈ। ਤਾਂ ਇਹ ਚੀਜ਼ ਆ ਜਿਹੜੀ ਸਾਰਿਆਂ ਨਾਲ ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਵੀ ਕਰਨਾ ਵੀ ਤੁਸੀਂ ਕਿੰਨੇ ਜਿਹੜੀ ਮਿਲੀਗ੍ਰਾਮ ਵਾਲੀ ਗੋਲੀ ਆ ਉਹ ਲੈ ਰਹੇ ਹੋ, ਕਿਉਂਕਿ ਉਸ ਹਿਸਾਬ ਨਾਲ ਮੈਂ ਨੈਕਸਟ ਇੱਕ ਕਾੜਾ ਬਣਾਉਣਾ ਤੇ ਉਸ ਹਿਸਾਬ ਨਾਲ ਮੈਂ ਤੁਹਾਨੂੰ ਜਿਹੜਾ ਦੱਸ ਦੂੰਗੀ ਕਿੰਨੇ ਮਿਲੀਗ੍ਰਾਮ ਗੋਲੀ ਲੈ ਰਹੇ ਆ। ਇਹ ਜ਼ਰੂਰ ਕਮੈਂਟ ਕਰਨਾ। Veerpal Kaur Sekhon YouTube, Facebook, Instagram ਨੂੰ ਫੋਲੋ ਕਰ ਲਿਓ। ਤੇ ਇੱਕ ਗੱਲ ਹੋਰ, ਤੁਸੀਂ ਕਿਸੇ ਵੀ ਡਾਕਟਰ ਕੋਲ ਚਲੇ ਜਾਓਗੇ ਹੈ ਨਾ, ਡਾਕਟਰ ਦੀ ਆਪਣੀ ਦੁਕਾਨਦਾਰੀ ਹੁੰਦੀ ਆ, ਉਹ ਤੁਹਾਨੂੰ ਕਦੇ ਵੀ ਕੋਈ ਦੇਸੀ ਜਿਹੜੀ ਜੜੀ ਬੂਟੀ ਆ ਉਹ ਕਦੇ ਰੈਕਮੈਂਡ ਨਹੀਂ ਕਰਨਗੇ, ਕਿਉਂਕਿ ਉਹਨਾਂ ਨੇ ਆਪਦੀਆਂ ਦਵਾਈਆਂ ਵੇਚਣੀਆਂ ਹੁੰਦੀਆਂ, ਮਹਿੰਗੇ ਮਹਿੰਗੇ ਟੈਸਟ ਆ ਜਿਹੜੇ ਉਹ ਕਰਨੇ ਹੁੰਦੇ ਆ ਹੈ ਨਾ। ਤਾਂ ਇਹ ਡਾਕਟਰਾਂ ਦੇ ਕੰਮ ਦੀ ਚੀਜ਼ ਆ ਜਿਹੜੀ ਉਹ ਨਹੀਂ ਹੈਗੀ, ਤੇ ਇਹ ਘਰੇਲੂ ਨੁਕਤਾ ਹੈਗਾ ਤੇ ਬਹੁਤ ਵਧੀਆ, ਬਹੁਤ ਇਹਦਾ ਫਾਇਦਾ ਜਿਹੜਾ ਤੁਹਾਨੂੰ ਹੋਣ ਵਾਲਾ। ਵੀਡੀਓ ਨੂੰ ਸੇਵ ਕਰਕੇ ਰੱਖ ਲਿਓ।
ਤੇ ਖਾਣ 'ਚ ਵੀ ਟੇਸਟੀ ਹੁੰਦੀ ਆ, ਮਤਲਬ ਕੋਈ ਇਹਦਾ ਨੁਕਸਾਨ ਨਹੀਂ ਹੁੰਦਾ, ਇਹ ਤਾਂ ਮੈਂ ਵੀ ਖਾ ਲੈਂਦੀ ਹੁੰਦੀ ਆ। ਐਂ ਜੇ ਹੁੰਦਾ ਵੀ ਕੁਦਰਤ ਨੇ ਜੋ ਵੀ ਬਣਾਇਆ ਹੈ ਨਾ, ਉਹ ਟੇਸਟੀ ਬਣਾਇਆ ਤੇ ਬਹੁਤ ਵਧੀਆ ਬਣਾਇਆ। ਸਾਰੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ। ਕਈ ਵਾਰੀ ਕਈ ਲੋਕ ਧਨੀਏ ਮਸਾਲੇ ਬਹੁਤ ਘੱਟ ਖਾਂਦੇ ਆ, ਉਹਨਾਂ ਨੂੰ ਵੀ ਥਾਇਰਾਇਡ ਹੋ ਜਾਂਦਾ। ਵੈਸੇ ਤਾਂ ਇਹਦਾ ਕੋਈ ਕਾਰਨ ਨਹੀਂ ਹੈਗਾ ਹੋਣ ਦਾ, ਵੀ ਮੈਦਾ ਘੱਟ ਖਾਣਾ ਚਾਹੀਦਾ ਇਹਨੂੰ ਰੋਕਣ ਲਈ, ਤੇ ਕੋਲਡ ਡਰਿੰਕ ਨਹੀਂ ਪੀਣੀ ਚਾਹੀਦੀ। ਜਿਨ੍ਹਾਂ ਨੂੰ ਥਾਇਰਾਇਡ ਆ, ਕਦੇ ਵੀ ਠੰਡਾ ਨਾ ਪੀਓ। ਵੈਸੇ ਜਿਹੜੇ ਠੰਡਾ ਪੀਂਦੇ ਆ ਹਨਾ, ਥਾਇਰਾਇਡ ਵਾਲਾ ਬੰਦਾ ਜਦੋਂ ਠੰਡਾ ਪੀਂਦਾ ਤਾਂ ਉਹਨੂੰ ਲੱਗਦਾ ਵੀ ਮੇਰਾ ਸਾਰਾ ਕੁਝ ਹਜ਼ਮ ਹੋ ਗਿਆ, ਵੀ ਮੈਨੂੰ ਠੀਕ ਲੱਗਿਆ, ਪਰ ਇਹ ਚੀਜ਼ ਨਹੀਂ ਹੈਗੀ। ਥਾਇਰਾਇਡ ਵਾਲਾ ਬੰਦਾ ਕਦੇ ਵੀ ਕੋਲਡ ਡਰਿੰਕ ਨਾ ਪੀਵੇ ਤੇ ਕਦੇ ਵੀ ਮੈਦੇ ਤੋਂ ਬਣੀ ਕੋਈ ਚੀਜ਼ ਨਾ ਖਾਵੇ। ਤੇ ਕੁਦਰਤੀ ਚੀਜ਼ਾਂ ਇਹਦੇ ਫਾਇਦੇ ਹੈਗੇ ਆ ਤੇ ਇਹਨੂੰ ਜ਼ਰੂਰ ਖਾਓ। ਧਨੀਆ ਬਹੁਤ ਜੜੀ ਬੂਟੀ ਹੈ ਜਿਹੜੀ ਉਹ ਕੰਮ ਦੀ ਆ।